ਖਬਰ ਖਰੜ ਤੋਂ ਸਾਹਮਣੇ ਨਿਕਲ ਕੇ ਆ ਰਹੀ ਹੈ, ਜਿੱਥੇ ਕਿ ਭਿਆਨਕ ਐਕਸੀਡੈਂਟ ਹੋਇਆ। ਮੌਕੇ ਦੀਆਂ ਤਸਵੀਰਾਂ ਲਾਈਵ ਦਿਖਾ ਰਹੇ ਹਾਂ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਇੱਕ ਥਾਰ ਗੱਡੀ ਪਲਟ ਗਈ ਹੈ। ਦੱਸਿਆ ਜਾ ਰਿਹਾ ਕਿ ਕੁਝ ਕਾਰ ਚਾਲਕ ਇੱਕ ਕੁਲਫੀ ਵਾਲੇ ਕੋਲ ਕੁਲਫੀ ਖਾਣ ਲਈ ਰੁਕੇ ਹੋਏ ਸੀ। ਪਿੱਛੇ ਤੋਂ ਆਣ ਕੇ ਥਾਰ ਗੱਡੀ ਵੱਜਦੀ ਹੈ ਤੇ ਇੱਕ ਦੋ ਗੱਡੀ ਨੂੰ ਜਿਹੜੀ ਡੈਮੇਜ ਕਰ ਜਾਂਦੀ ਹੈ, ਜਿਸ ਤੋਂ ਬਾਅਦ ਜਾ ਕੇ ਮੌਕੇ ਤੇ ਹਾਹਾਕਾਰ ਮਚ ਗਈ। ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ, ਜਿੱਥੇ ਕਿ ਮੌਕੇ ਦੀਆਂ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿਵੇਂ ਜਿਹੜੇ ਨਜ਼ਦੀਕ ਦੇ ਲੋਕ ਸੀ, ਉਹਨਾਂ ਦੇ ਵਿੱਚ ਹਾਹਾਕਾਰ ਮਚ ਗਈ, ਕਿਉਂਕਿ ਕਾਫੀ ਭਿਆਨਕ ਐਕਸੀਡੈਂਟ ਹੋਇਆ। ਮੌਕੇ ਤੁਸੀਂ ਦੇਖੋ ਕਿਵੇਂ ਥਾਰ ਗੱਡੀ ਨੇ ਪਲਟੀ ਖਾਈ ਹੈ। ਤੇ ਇਸ ਮੌਕੇ ਪੁਲਿਸ ਅਧਿਕਾਰੀ ਪਹੁੰਚ ਚੁੱਕੇ ਨੇ ਤੇ ਨਾਲ ਦੀ ਨਾਲ ਬਿਆਨ ਲਿਖੇ ਜਾ ਰਹੇ ਨੇ। ਕੁਝ ਹਲਕੇ ਫੁਲਕੇ ਜਿਹੜੀਆਂ ਸੱਟਾਂ ਵੀ ਦੱਸਿਆ ਜਾ ਰਿਹਾ ਹੈ ਕਿ ਲੱਗੀਆਂ ਨੇ, ਜਿਸ ਤੋਂ ਬਾਅਦ ਜਾ ਕੇ ਉਹਨਾਂ ਨੂੰ ਇਲਾਜ ਵੀ ਉਹਨਾਂ ਦਾ ਕਰਾਇਆ ਜਾ ਰਿਹਾ। ਇਸ ਨੂੰ ਲੈ ਕੇ ਤਸਵੀਰਾਂ ਜਿਹੜੀਆਂ ਲਾਈਵ ਦਿਖਾ ਰਹੇ ਹਾਂ। ਵੱਧ ਤੋਂ ਵੱਧ ਖਬਰ ਸ਼ੇਅਰ ਕਰੋ। ਖਰੜ ਦੇ ਵਿੱਚ ਪਹਿਲਾਂ ਵੀ ਇਸ ਤਰੀਕੇ ਦੇ ਜਿਹੜੇ ਸੜਕ ਹਾਦਸੇ ਹੋ ਜਾਂਦੇ ਨੇ, ਕਿਉਂਕਿ ਤੇਜ਼ ਰਫ਼ਤਾਰੀ ਕਾਰਨ ਹੀ ਐਦਾਂ ਦੇ ਹਾਦਸੇ ਵਾਪਰਦੇ ਨੇ। ਭਾਵੇਂ ਕਿ ਖਰੜ ਦੇ ਵਿੱਚ ਵੱਡਾ ਫਲਾਈਓਵਰ ਹੀ ਬਣ ਗਿਆ, ਪਰ ਕਿਤੇ ਨਾ ਕਿਤੇ ਜਿਹੜੀ ਲੋਕਲ ਟ੍ਰੈਫਿਕ ਹੈ, ਉਹ ਅਜੇ ਵੀ ਫਲਾਈਓਵਰ ਦੇ ਨੀਚੇ ਤੋਂ ਨਿਕਲਦੀ, ਜਿੱਥੇ ਕਿ ਹਮੇਸ਼ਾ ਜਾਮ ਵੇਖਣ ਨੂੰ ਮਿਲਦਾ ਹੈ ਤੇ ਇਸ ਜਗ੍ਹਾ ਉੱਤੇ ਕਾਫੀ ਲੋਕ ਤੇਜ਼ ਰਫ਼ਤਾਰੀ ਨਾਲ ਵੀ ਨਿਕਲਦੇ ਨੇ। ਇਹ ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ ਖਰੜ ਤੋਂ, ਜਿੱਥੇ ਕਿ ਖਰੜ ਦੇ ਵਿੱਚ ਇੱਕ ਥਾਰ ਗੱਡੀ ਨੇ ਦੱਸਿਆ ਜਾ ਰਿਹਾ ਕਿ ਦੋ ਤਿੰਨ ਗੱਡੀਆਂ ਨੂੰ ਡੈਮੇਜ ਕਰ ਦਿੱਤਾ, ਜਿਸ ਤੋਂ ਬਾਅਦ ਜਾ ਕੇ ਕਾਫੀ ਜਿਹੜੀ ਗੱਡੀ ਨੁਕਸਾਨੀਆਂ ਗਈਆਂ ਨੇ ਤੇ ਨਾਲ ਦੀ ਨਾਲ ਥਾਰ ਗੱਡੀ ਵੀ ਪਲਟੀ ਖਾ ਗਈ ਹੈ। ਇਸ ਮੌਕੇ
ਆ ਕੇ ਸਾਰੇ।
ਵੀਰ, ਹਲੇ ਤਾਂ ਫਿਲਹਾਲ ਠੀਕ ਹੈ ਸਾਰੇ।
ਕਿਸੇ ਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ ਵੀਰ?
ਨੁਕਸਾਨ ਕੁਝ ਨਹੀਂ ਹੋਇਆ ਵੀਰ, ਸਾਡੀ ਗੱਡੀ ਥੋੜੀ ਜਿਹੀ ਉਹ ਹੋ ਗਈ, ਆਹ ਸਾਰੀ ਖਤਮ ਹੋ ਗਈ।
ਜਿਹੜੀ ਉਹ ਅਰਬਨ ਕਰੂਜ਼ ਗੱਡੀ ਹੈਗੀ ਹੈ।
ਕਰੂਜ਼ਰ ਗੱਡੀ ਸੀਗੀ ਇਹ। ਅਸੀਂ ਉਰੇ ਸਿਰਫ ਕੁਲਫੀ ਖਾਣ ਰੁਕੇ ਸੀਗੇ। ਇਹਨੇ ਬੈਕ ਤੋਂ ਆ ਕੇ ਗੱਡੀ ਮਾਰੀ ਆ। ਉਹ ਫਲੂਦੇ ਵਾਲੇ ਨੂੰ ਪਤਾ, ਫਲੂਦੇ ਵਾਲੇ ਨੂੰ ਨੁਕਸਾਨ ਹੋਇਆ। ਤੇ ਇੱਕ ਗੱਡੀ ਦਾ ਹੋਰ ਨੁਕਸਾਨ ਹੋਇਆ ਸੀਗਾ। ਇਹ ਟੈਕਸੀ ਨੰਬਰ ਗੱਡੀ ਖੜੀ ਆ, ਇਹਨਾਂ ਦਾ ਵੀ ਨੁਕਸਾਨ ਹੋਇਆ। ਇਹ ਵੀਰ ਆਪਣੀ ਗਲਤੀ ਮੰਨਦਾ ਵੀ ਆ।
ਥਾਰ ਵਾਲੇ ਗਲਤੀ ਆਪਣੀ ਮੰਨਦੇ ਆ?
ਇਹ ਥਾਰ ਵਾਲਾ ਬੰਦਾ ਆਪਣੀ ਗੱਡੀ ਤੇ ਅਸੀਂ ਵੀਰ ਆਪਣਾ ਜੰਡਪੁਰ ਪਿੰਡ ਆ।
ਤੁਸੀਂ ਵੀ ਲੋਕਲ ਹੀ ਹੋ ਬਾਈ ਜੀ? ਜੰਡਪੁਰ ਦੇ ਹੋ। ਹਾਂਜੀ, ਠੀਕ ਹੋ? ਕੋਈ ਨੁਕਸਾਨ ਤਾਂ ਨਹੀਂ ਹੋਇਆ? ਸਿਰਫ ਥਾਰ ਗੱਡੀ ਦਾ ਹੋਇਆ ਆ?
ਹਾਂਜੀ, ਥਾਰ ਦਾ ਹੋਇਆ, ਇੱਕ ਦੋ ਗੱਡੀਆਂ ਦਾ ਹੋਰ ਹੋਇਆ।
ਗਲਤੀ ਕਿਹਦੀ ਆ?
ਗਲਤੀ ਹੈ ਮਾੜੀ ਮੋਟੀ ਡਰਾਈਵਰ ਦੀ, ਲੇਕਿਨ ਗਲਤੀ ਤੋਂ
ਹੈਂ?
ਗਲਤੀ ਨਾਲ ਹੋ ਗਿਆ ਵਿਚਾਰੇ ਤੋਂ। ਉਵੇਂ ਕੋਈ ਗਲਤੀ ਨਹੀਂ ਹੈਗੀ, ਬਸ ਪੈਸੇ ਦਾ ਨੁਕਸਾਨ ਹੋਇਆ ਮਾੜਾ ਮੋਟਾ, ਹੋਰ ਕੋਈ ਗਲਤੀ ਨਹੀਂ। ਫੋਨ ਵੀ ਨਹੀਂ ਮਿਲ ਰਿਹਾ ਵੀ ਵਿਚਾਰੇ ਨੂੰ, ਫੋਨ ਵੀ ਗੁੰਮ ਗਿਆ ਵਿਚਾਰੇ ਦਾ।